ਬੜਾ ਪੁਰਾਣਾ ਕਿੱਸਾ ਆ ਕੁਰਾਨ ਸ਼ਰੀਫ਼ ਦਾ, ਹਜ਼ਰਤ ਲੂਤ ਹੋਇਆ ਇੱਕ, ਤੇ ਉਹਨਾਂ ਦੀ ਕੌਮ ਜਿਹੜੀ ਇਹੋ ਜਿਹੀਆਂ ਬਦਫੈਲੀਆਂ ਕਰਨ ਲੱਗ ਗਈ, ਬੇਸ਼ਰਮੀ, ਬੰਦੇ ਬੰਦਿਆਂ ਨਾਲ ਲੱਗ ਗਏ, ਬੁੜ੍ਹੀਆਂ ਬੁੜ੍ਹੀਆਂ ਨਾਲ ਲੱਗ ਗਈਆਂ। ਤੇ ਫਿਰ ਰੱਬ ਨੇ ਉਹਨਾਂ ਦੇ ਉੱਤੇ ਇਹੋ ਜਿਹਾ ਸਮਾਂ ਲਿਆਂਦਾ ਕਿ ਪੱਥਰ ਡਿੱਗੇ ਅਸਮਾਨ ਚੋਂ, ਪੱਥਰ, ਅੱਗ ਡਿੱਗੀ ਅਸਮਾਨ ਚੋਂ, ਤੇ ਉਹ ਜਿੰਨੇ ਲੋਕ ਸਨ ਪਿੰਡ ਦੇ, ਕੌਮ ਦੇ, ਸਾਰੇ ਪਰਮੇਸ਼ਰ ਨੇ ਖਤਮ ਕਰਤੇ, ਤਬਾਹ ਕਰਤੇ। ਇਹ ਅੱਜ ਫੇਰ ਜੰਮ ਗਏ ਉਹ, ਇਹ ਪਾਪ ਕਰਨ ਵਾਲੇ, ਗੰਦ ਪਾਉਣ ਵਾਲੇ। ਵੈਸਟ ਜਿਹੜਾ ਆ, ਉਹ Go Back To Greek ਦਾ ਨਾਅਰਾ ਦੇ ਰਿਹਾ, ਉਹ ਨਾਸਤਿਕਤਾ ਵਾਲੇ ਪਾਸੇ ਭੱਜ ਰਿਹਾ। ਤੁਸੀਂ ਹੈਰਾਨ ਹੋਵੋਗੇ, 2024 ਦੇ ਵਿੱਚ ਫਰਾਂਸ ਦੇ ਵਿੱਚ ਓਲੰਪਿਕ ਖੇਡਾਂ ਹੋਈਆਂ, ਤੇ ਮੈਂ ਤੁਹਾਨੂੰ ਫੋਟੋ ਵੀ ਦਊਂਗਾ। ਜੀਸਸ ਦੀ ਫੋਟੋ ਰੀਕ੍ਰੀਏਟ ਕੀਤੀ ਗਈ ਆ, ਜਿਹੜੀ ਉਹਨਾਂ ਦੀ ਲਾਸਟ ਫਰਾਈਡੇ ਦੀ ਫੋਟੋ ਆ। ਸਲੀਬ ਤੇ ਚੜ੍ਹਨ ਤੋਂ ਪਹਿਲਾਂ ਫਰਾਈਡੇ ਦੀ ਸ਼ਾਮ ਉਹਨਾਂ ਨੇ ਆਪਣੇ ਚੇਲਿਆਂ ਨਾਲ ਰੋਟੀ ਖਾਧੀ, ਵਾਈਨ ਪੀਤੀ, ਉਹਦੀ ਇੱਕ ਫੋਟੋ ਆ। ਉਹਨਾਂ ਨੇ ਉਹ ਫਰੈਂਚ ਦੀ ਓਲੰਪਿਕਸ ਦੇ ਵਿੱਚ ਫੋਟੋ ਰੀਕ੍ਰੀਏਟ ਕੀਤੀ ਤੇ ਜੀਸਸ ਨੂੰ Gay ਦੇ ਰੂਪ 'ਚ ਦਿਖਾਇਆ, ਨੀਲੇ ਰੰਗ ਦੇ ਕੱਪੜੇ ਪਾ, ਨੀਲਾ ਰੰਗ ਪੇਂਟ ਕਰਕੇ ਨਾ ਸਰੀਰ ਤੇ, ਉਹਨੂੰ ਫੂਡ ਦੇ ਉੱਤੇ ਬਿਠਾਇਆ ਹੋਇਆ, ਆਲੇ ਦੁਆਲੇ ਉਹ ਲੈਸਬੀਅਨ, Gay ਜਿਹੜੇ ਆ ਸਾਰੇ ਲੋਕ ਆਲੇ ਦੁਆਲੇ ਇਕੱਠੇ ਹੋਏ। ਇਹ ਇਹਨਾਂ ਨੇ ਮੈਸੇਜ ਦਿੱਤਾ ਵਾ ਕਿ ਅਸੀਂ ਧਰਮ ਦੀ ਥਾਂ ਲੈ ਲਈ ਆ, ਅਧਰਮ ਨੇ ਧਰਮ ਦੀ ਥਾਂ ਲੈ ਲਈ। ਉਸ ਚੀਜ਼ ਨੂੰ ਗਲੋਰੀਫਾਈ ਕੀਤਾ ਤੇ ਇੱਕ ਨਾਅਰਾ ਦਿੱਤਾ ਕਿ ਪ੍ਰਾਈਡ, ਪ੍ਰਾਈਡ ਤੇ ਮਾਣ ਹੁੰਦਾ। ਕਾਹਦਾ ਮਾਣ?
ਇੱਥੇ ਕਾਹਦਾ ਮਾਣ?